ਇਹ ਸਭ ਕੋਈ ਵੀ ਰਾਜਨੀਤਿਕ ਪਾਰਟੀ ਨੇ ਜੇ ਕੰਮ ਕਰਨੇ, ਆਪਣੀਆਂ ਪਾਲਿਸੀਜ਼ ਚਲਾਉਣੀਆਂ ਤੇ ਫੰਡਸ ਦੀ ਲੋੜ ਪੈਂਦੀ ਹੈ, ਫੰਡਸ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ। ਪਰ ਲਿਬਰਲ ਦੀ ਜੇ ਗੱਲ ਕਰੀਏ ਤੇ ਫੰਡ ਇਕੱਠੇ ਕਰਨ 'ਚ ਵਾਹਵਾ ਹੀ ਪਿੱਛੇ ਰਹਿ ਗਏ ਆ।
ਪਹਿਲਾਂ ਰਹਿ ਗਏ ਸੀ, ਹੁਣ ਥੋੜ੍ਹੇ ਜਿਹੇ ਲਾਗੇ ਆਏ ਆ, ਪਰ ਅਜੇ ਵੀ ਕੰਜ਼ਰਵੇਟਿਵ ਅੱਗੇ ਨੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਭਾਵੇਂ ਕਿ ਲਿਬਰਲ ਲਗਾਤਾਰ ਤੀਜੀ ਸਰਕਾਰ ਬਣਾ ਗਿਆ ਤੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਥੋੜ੍ਹੇ ਮੰਦੜੇ ਹਾਲਾਤ ਨੇ, ਉਹਨਾਂ ਕੋਲੋਂ ਫੰਡ ਨਹੀਂ ਇਕੱਠੇ ਹੋ ਰਹੇ।
ਸੱਤਾ 'ਚ ਹੈ।
ਜਗਮੀਤ ਸਿੰਘ ਥੋੜ੍ਹਾ ਜਿਹਾ ਉਹਨਾਂ ਦਾ ਖਾਤਾ ਜਿਹੜਾ ਰੈੱਡ 'ਚ ਛੱਡ ਗਏ ਨੇ।
ਜੀ ਜੀ
ਖੈਰ, ਸਮਾਂ ਆਉਂਦਾ ਰਹਿੰਦਾ। ਇੱਕ ਸਮਾਂ ਸੀ ਜਦੋਂ ਲਿਬਰਲ ਵਾਲੇ ਫੰਡ ਰੇਜ਼ਿੰਗ ਵਿੱਚ ਕੰਜ਼ਰਵੇਟਿਵ ਤੋਂ ਬਹੁਤ ਪਿੱਛੇ ਰਹਿ ਗਏ ਸੀ। ਫਿਰ ਜਸਟਿਨ ਟਰੂਡੋ ਦਾ ਅਸਤੀਫਾ, ਕਾਰਨੀ ਦਾ ਬਣਨਾ, ਅਗਲੀਆਂ ਇਲੈਕਸ਼ਨਾਂ ਜਿੱਤਣੀਆਂ, ਫਿਰ ਚੀਜ਼ਾਂ ਬਦਲੀਆਂ। ਉਹਦੀ ਹਾਲਤ ਜਿਹੜੀ ਹੈ ਜੀ ਬਿਆਨ ਕਰਦੇ ਹਾਂ। ਇਲੈਕਸ਼ਨਜ਼ ਕੈਨੇਡਾ ਨੇ ਜਿਹੜੇ ਨਵੇਂ ਅੰਕੜੇ ਜਿਹੜੇ ਜਾਰੀ ਕੀਤੇ ਨੇ, ਉਹਨਾਂ ਮੁਤਾਬਕ ਜਦੋਂ ਤੋਂ ਪੀਅਰ ਪੋਲੀਐਵ ਬਣੇ ਨੇ ਕੰਜ਼ਰਵੇਟਿਵ ਪਾਰਟੀ ਦੇ ਆਗੂ, ਭਾਵੇਂ ਕਿ ਉਹ ਆਪ ਵੀ ਖੁਦ ਥੋੜ੍ਹੀ ਜਿਹੀ ਇਸ ਵੇਲੇ ਮੁਸ਼ਕਲ ਦੇ ਵਿੱਚ ਫਸੇ ਹੋਏ ਨੇ, ਤੇ ਜਦੋਂ ਤੋਂ ਪੀਅਰ ਪੋਲੀਐਵ ਬਣੇ ਨੇ ਕੰਜ਼ਰਵੇਟਿਵ ਪਾਰਟੀ ਨੂੰ ਫੰਡ ਬਹੁਤ ਜ਼ਿਆਦਾ ਮਿਲੇ ਨੇ, ਵੱਡੇ ਵੱਡੇ ਫੰਡ ਵੀ ਮਿਲੇ ਨੇ, ਜਿਸ ਦਾ ਨਤੀਜਾ ਇਹ ਹੋਇਆ ਕਿ ਉਹਨਾਂ ਦਾ ਫੰਡ ਦਾ ਗ੍ਰਾਫ ਬਹੁਤ ਉੱਚਾ ਚੜ੍ਹਦਾ ਗਿਆ ਤੇ ਲਿਬਰਲ ਵਾਲੇ ਥੱਲੇ ਨੂੰ ਖਿਸਕਦੇ ਗਏ, ਐਨਡੀਪੀ ਵਾਲੇ ਹੋਰ ਥੱਲੇ ਖਿਸਕ ਗਏ। ਪਰ ਜਿਉਂ ਫਿਰ ਮਾਰਕ ਕਾਰਨੀ ਆਏ, ਮਾਰਕ ਕਾਰਨੀ ਦੇ ਆਉਣ ਤੇ ਫੰਡਸ ਜਿਹੜੇ ਸੀ ਲਿਬਰਲ ਪਾਰਟੀ ਦੇ ਖਾਤੇ ਵਿੱਚ ਵੀ ਆਉਣੇ ਸ਼ੁਰੂ ਹੋਏ। ਵੱਡੇ ਫੰਡ ਹਾਲਾਂਕਿ ਘੱਟ ਆਏ, ਪਹਿਲੇ ਕੁਆਟਰ ਦੇ ਵਿੱਚ ਠੀਕ ਠਾਕ ਇਕੱਤਰਤਾ ਹੋਈ, ਪਰ ਕਾਫੀ ਜ਼ਿਆਦਾ ਪਿੱਛੇ ਰਹੇ ਪੀਅਰ ਪੋਲੀਐਵ ਦੀ ਕੰਜ਼ਰਵੇਟਿਵ ਪਾਰਟੀ ਨਾਲੋਂ। ਫਰਕ ਅਜੇ ਵੀ ਮਿਲੀਅਨਸ ਦਾ ਹੈ, ਪਰ ਉਹ ਫਰਕ ਘਟ ਰਿਹਾ। ਤੇ ਅਗਲੇ ਜਿਹੜੇ ਮਹੀਨੇ ਸੀਗੇ ਜੀ, ਅਪ੍ਰੈਲ, ਮਈ ਤੇ ਜੂਨ, ਅਪ੍ਰੈਲ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਨੇ, ਉਹ ਤੋਂ ਬਾਅਦ ਜਿਹੜੇ ਫੰਡ ਇਕੱਤਰ ਹੋਏ ਨੇ ਉਹਨਾਂ ਨਾਲ ਲਿਬਰਲ ਪਾਰਟੀ ਵਾਲੇ ਬਾਗੋ ਬਾਗ ਨੇ, ਹਾਲਾਂਕਿ ਕੰਜ਼ਰਵੇਟਿਵ ਤੋਂ ਪਿੱਛੇ ਨੇ। ਤੇ ਇਸ ਤਰ੍ਹਾਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਫੰਡ ਹੋਰ ਜ਼ਿਆਦਾ ਵੱਧ ਸਕਦੇ ਨੇ। ਸੋ ਇਹ ਪਿਛਲੇ ਸਾਲ ਉਹਨਾਂ ਨੇ 7.6 ਮਿਲੀਅਨ ਇਸੇ ਕੁਆਟਰ ਦੇ ਵਿੱਚ ਇਕੱਠੇ ਕੀਤੇ ਸੀ ਅਪ੍ਰੈਲ, ਮਈ, ਜੂਨ ਦੇ ਵਿੱਚ, ਇਸ ਵਾਰੀ 9 ਮਿਲੀਅਨ ਨੂੰ ਉਹ ਟੱਪ ਗਏ ਨੇ। ਸੋ ਇਹ ਜਿਹੜੀ ਲਿਬਰਲ ਕੈਂਪੇਨ ਚੱਲੀ ਆ, ਉਹਦੇ ਵਿੱਚ ਅਸਲ ਵਿੱਚ ਕਹਿੰਦੇ ਜਿਹੜੇ ਫੰਡ ਮਿਲੇ ਨੇ ਲਿਬਰਲ ਪਾਰਟੀ ਨੂੰ, ਉਹ $100 ਤੇ $200 ਦੇ ਬਹੁਤ ਮਿਲੇ ਨੇ। ਸੋ ਉਹਨਾਂ ਦੇ ਜਿਹੜੇ ਦਾਨੀ ਸੱਜਣ ਨੇ ਉਹਨਾਂ ਦੀ ਗਿਣਤੀ ਕਾਫੀ ਜ਼ਿਆਦਾ, ਪਰ ਕੰਜ਼ਰਵੇਟਿਵ ਪਾਰਟੀ ਕੋਲ ਵੱਡੇ ਦਾਨੀਆਂ ਦੀ ਗਿਣਤੀ ਜ਼ਿਆਦਾ ਹੈ। ਸੋ ਇਹ ਅੰਕੜੇ ਜਿਹੜੇ ਨੇ ਇਹ ਅਜੇ ਵੀ ਕੰਜ਼ਰਵੇਟਿਵ ਦੇ ਪੱਖ ਵਿੱਚ ਨੇ, ਪਰ ਗੈਪ ਜਿਹੜਾ ਪਹਿਲਾਂ ਨਾਲੋਂ ਕਾਫੀ ਘੱਟ ਗਿਆ ਤੇ ਗੈਪ ਇਸ ਵੇਲੇ ਹੈ ਜੀ 1.4 ਮਿਲੀਅਨ ਦਾ। ਕੰਜ਼ਰਵੇਟਿਵ ਵਾਲੇ ਜ਼ਿਆਦਾ ਜਿਹੜੇ ਨੇ ਉਹਨਾਂ ਨੇ ਫੰਡ ਅਜੇ ਵੀ ਉਹਨਾਂ ਦੇ ਕੋਲ ਹੈਗੇ ਨੇ। ਸੋ ਕੰਜ਼ਰਵੇਟਿਵ ਵਾਲੇ ਲਈ ਪੀਅਰ ਪੋਲੀਐਵ ਦੀ ਇਲੈਕਸ਼ਨ ਨੂੰ ਬਹੁਤ ਕਲੋਜ਼ਲੀ ਦੇਖ ਰਹੇ ਹੋਣਗੇ ਤੇ ਇਸ ਤੋਂ ਬਾਅਦ ਕੀ ਉਹ ਪਾਰਟੀ ਦੀ ਕਿਸਮਤ ਬਦਲ ਸਕਣਗੇ। ਇਹ ਲੰਬਾ ਸਮਾਂ ਹੈ ਅਜੇ, ਇਹਦੇ ਵਿੱਚ ਪੂਰਾ ਸਾਲ, ਪੂਰੇ ਸਾਲ ਜਿਹੜੇ ਪਏ ਨੇ ਆਉਣ ਵਾਲੇ, ਉਹਨਾਂ ਦੇ ਵਿੱਚ ਹੀ ਪਤਾ ਲੱਗ ਸਕੇਗਾ। ਪਰ ਐਨਡੀਪੀ ਵਾਲੇ ਕਾਫੀ ਪਿੱਛੇ ਨੇ ਤੇ ਬਲੋਕ ਕਿਊਬੈਕੋਇ ਵਾਲੇ ਵੈਸੇ ਹੀ ਉਹ ਖੇਤਰੀ ਪਾਰਟੀ ਹੈ ਤੇ ਉਹ ਵੈਸੇ ਹੀ ਪਿੱਛੇ ਨੇ ਜੀ।